ਸਵਾਗਤ ਆ ਕਿਸਾਨ ਵੀਰੋ ਤੁਹਾਡਾ Kuljit Gill Dairy Farm YouTube channel ਤੇ। ਅੱਜ ਤੁਹਾਨੂੰ ਆਪਣੇ ਫਾਰਮ ਦੀਆਂ ਹੀਫਰ ਵਹਿੜਾਂ ਜਿਹੜੀਆਂ ਸੂਣ ਵਾਲੀਆਂ, ਮਹੀਨਾ ਡੇਢ ਮਹੀਨਾ ਯਾਨੀ ਕਿ 2 ਮਹੀਨੇ ਦੇ ਵਿੱਚ ਵਿੱਚ ਇਹਨਾਂ ਦਾ ਸਮਾਂ ਰਹਿੰਦਾ ਵਾ, ਉਹ ਤੁਹਾਨੂੰ ਆਪਾਂ ਦਿਖਾਉਂਦੇ ਅੱਜ ਆਪਣੇ ਫਾਰਮ ਦੀਆਂ ਵਹਿੜਾਂ। ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ, ਕਿੱਦਾਂ ਦੀ ਸਿਹਤ ਆ ਇਹਨਾਂ ਦੀ। ਇਹ ਜਰਸੀ ਵਹਿੜੀ ਆਪਣੀ ਆਹ ਦੇਖ ਸਕਦੇ ਹੋ ਤੁਸੀਂ ਆਪਣੀਆਂ ਵਹਿੜਾਂ। ਅੱਜ ਮੌਸਮ ਥੋੜ੍ਹਾ ਜਿਹਾ ਠੀਕ ਸੀ, ਦਿਨੇ ਹਵਾ ਠੰਡੀ ਚੱਲਦੀ ਰਹੀ ਸੀ, ਤਾਂ ਕਰਕੇ ਟਿਕੀਆਂ ਬੈਠੀਆਂ ਨਹੀਂ, ਥੋੜ੍ਹਾ ਜਿਹਾ ਫਿਰ ਗਰਮੀ ਮੰਨਦੀਆਂ ਇਹ ਵੀ। ਓਲੀਵਰ ਪੀ ਦੀ ਜਰਸੀ ਸਿਕਸਡ ਦੀ ਵੱਛੀ, ਹੁਣ ਇਹਦੇ ਵੀ ਸਿਕਸਡ ਹੀ ਲੱਗਿਆ ਹੋਇਆ ਅੱਗੇ। ਮਹੀਨਾ ਕੁ ਰਹਿੰਦਾ ਇਹਦਾ ਸੂਣ 'ਚ, ਸੌਰੀ 2 ਮਹੀਨੇ ਰਹਿੰਦੇ ਆ। 10ਵੇਂ ਦੀ 25 ਤਰੀਕ ਨੂੰ ਇਹਦੇ ਦਿਨ ਪੂਰੇ ਆ ਵੱਛੀ ਦੇ। ਤਕਰੀਬਨ ਸਾਰੀਆਂ ਵੱਛੀਆਂ ਦੀ ਸਿਹਤ ਮੇਰੇ ਹਿਸਾਬ ਨਾਲ ਠੀਕ ਲੱਗਦੀ ਹੈ ਮੈਨੂੰ ਤਾਂ, ਬਾਕੀ ਤੁਸੀਂ ਦੱਸੋ। ਇਹ ਤਕਰੀਬਨ ਇਹ ਵਾਈਲਡ ਵਾਈਡ ਤੇ PDFA ਸੀਮਨ ਦੀਆਂ ਆਪਣੀਆਂ ਵੱਛੀਆਂ ਇਹ। ਆਹ 8 ਨੰਬਰ ਵੱਛੀ ਸਾਹਮਣੇ ਖੜੀ ਆ, ਇਹਦੀ ਮਾਂ ਦਾ ਵੀ ਬਹੁਤ ਚੰਗਾ ਰਿਕਾਰਡ, ਦੂਜੇ ਸੂਏ 55 ਕਿਲੋ ਦੁੱਧ ਦਿੱਤਾ ਇਹਦੀ ਮਾਂ ਨੇ। ਤੇ ਹੁਣ ਦੇਖੋ ਇਹ ਕਿੱਦਾਂ ਦਾ ਰਿਸਪੌਂਸ ਦਊਗੀ ਆਪਾਂ ਨੂੰ। ਵਾਈਲਡ ਵਾਈਡ ਦੇ ਜੈਟ ਸੀਮਨ ਦੀ ਹੈ ਇਹ, ਵਾਈਲਡ ਵਾਈਡ ਦੇ ਜੈਟ ਸੀਮਨ ਦੀ। ਆਹ ਵੱਛੀ ਆਪਣੀ ਖੜੀ ਆ 11 ਨੰਬਰ ਵੱਛੀ, ਇਹਦੀ ਮਾਂ ਹੈਗੀ ਆ ਵਾਈਲਡ ਵਾਈਡ ਦੇ ਆਦਮ ਦੀ, ADAM Adam ਦੀ, ਤੇ ਆਪ ਹੈਗੀ ਆ ਇਹ 40425 ਦੀ ਸੈਗ ਦਾ। ਇਹਦੀ ਮਾਂ ਦਾ 60 ਲੀਟਰ ਦਾ ਰਿਕਾਰਡ ਆ ਵੀਰੇ ਆਪਣੇ ਫਾਰਮ ਤੇ। ਬਹੁਤ ਚੰਗੀ ਆ ਇਹ ਵੀ ਵੱਛੀ। ਦੇਖਦੇ ਆ ਹੁਣ ਅੱਗੇ ਕੀ ਕਰਦੀਆਂ। ਜੇ ਤਿਆਰ ਵਧੀਆ ਹੋ ਗਈਆਂ, ਮਤਲਬ ਵਧੀਆ ਦੁੱਧ ਨੂੰ ਚੱਲਣਗੀਆਂ, ਫਿਰ ਆਪਾਂ ਮੇਲੇ ਵੀ ਜ਼ਰੂਰ PDFA ਦੇ ਲੈ ਕੇ ਆਵਾਂਗੇ। ਬਾਕੀ ਤਾਂ ਹੁਣ ਰੱਬ ਨੂੰ ਪਤਾ ਹੁੰਦਾ ਗਾਹਾਂ ਨਾ ਕਿੱਦਾਂ ਕੀ ਹੋਣਾ ਸਿਸਟਮ। ਫਿਰ ਆਪਾਂ ਮੇਲੇ ਜ਼ਰੂਰ ਇਹਨਾਂ ਨੂੰ ਚੁਆਈ ਦੇ ਵਿੱਚ ਪਾਵਾਂਗੇ। ਆਹ ਦੇਖ ਸਕਦੇ ਤੁਸੀਂ ਆਪਣੀਆਂ ਸਾਰੀਆਂ ਵਹਿੜਾਂ। ਇਹਨਾਂ ਨੂੰ ਆਪਾਂ ਪਹਿਲਾਂ ਵੀਰੇ ਫੀਡ ਜਿਹੜੀ ਪਾਈ ਹੈ ਨਾ, ਛੋਟੀਆਂ ਹੁੰਦੀਆਂ ਨੇ, ਉਹਨਾਂ ਨੂੰ ਆਪਾਂ ਕਾਰਗਲ ਦੀ ਫੀਡ ਪਾਈ ਸੀਗੀ, ਕਾਫ ਸਟਾਰਟਰ ਵੀ, ਹੀਫਰ ਡਰਾਈ ਕਾਓ। ਜਦੋਂ ਇਹ ਗੱਭਣ ਹੋ ਗਈਆਂ ਸੀ ਆਪਣੀਆਂ ਪਹਿਲੇ ਦੂਜੇ ਮਹੀਨੇ ਦੇ ਵਿੱਚ, ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਆਪਦੀ ਬਣਾ ਕੇ ਹੀਫਰ ਡਰਾਈ ਕਾਓ, 15 ਵੱਛੀਆਂ ਸੀ ਇਹ, 15 ਵੱਛੀਆਂ ਨੂੰ ਆਪਾਂ 30 ਕਿਲੋ ਫੀਡ ਦਿੰਦੇ ਰਹੇ ਹਾਂ।
ਤੇ ਹੁਣ ਇਹਨਾਂ ਦੀ ਫੀਡ ਆਪਾਂ ਥੋੜ੍ਹੀ ਜਿਹੀ ਵਧਾਈ ਹੋਈ ਆ, ਹੁਣ ਇਹਨਾਂ ਨੂੰ 40 ਕਿਲੋ 15 ਵੱਛੀਆਂ ਨੂੰ ਕੀਤੀ ਹੋਈ ਆ, ਕਿਉਂਕਿ ਹੁਣ ਇਹ ਥੋੜ੍ਹੀਆਂ ਸੂਣ ਦੇ ਮਤਲਬ ਨੇੜ ਨੂੰ ਆ। ਤੇ ਫਿਰ ਇਹਨਾਂ ਦੀ ਟਰਾਂਜੀਸ਼ਨ ਜਦੋਂ ਇੱਕ ਇੱਕ ਮਹੀਨਾ ਰਹਿ ਗਿਆ, ਫਿਰ ਆਪਾਂ ਇਹਨਾਂ ਦੀ ਟਰਾਂਜੀਸ਼ਨ ਫੀਡ ਕਾਰਗਲ ਦੀ ਪਾਵਾਂਗੇ। ਯਾਨੀ ਕਿ ਹੁਣ ਆਹ 3, 2.5 2.5 ਕਿਲੋ ਤਕਰੀਬਨ ਇਹਨਾਂ ਨੂੰ ਫੀਡ ਪੈਂਦੀ ਆ, 30 ਵੱਛੀਆਂ ਆਪਣੀਆਂ ਇਹ। ਤੇ ਸਿਹਤ ਇਹਨਾਂ ਦੀ ਠੀਕ ਆ, ਵਧੀਆ, ਮੇਰੇ ਹਿਸਾਬ ਨਾਲ ਤਾਂ ਠੀਕ ਲੱਗਦੀਆਂ, ਯਾਨੀ ਕਿ ਹੋ ਸਕਦਾ ਕਮਜ਼ੋਰੀਆਂ ਵੀ ਹੋਣ ਤੁਹਾਡੇ ਹਿਸਾਬ ਦੇ ਨਾਲ। ਤੇ ਆਹ ਵੱਛੀ ਆਪਣੀ 40422 ਦੀ ਆ, ਸੈਗ ਦਾ ਸੀਮਨ ਵਿੱਚ, ਵਾਈਲਡ ਵਾਈਡ ਦੀਆਂ ਤੇ ਸੈਗ ਦੇ ਸੀਮਨ ਦੀਆਂ, ਕੁਛ PDF ਦੇ ਸੀਮਨ ਦੀਆਂ ਵੀ ਹੈਗੀਆਂ ਵਿੱਚ। ਉਹਨਾਂ ਸਾਰੀਆਂ ਦਾ ਨਾਮ ਵੀ ਯਾਦ ਨਹੀਂ ਰਹਿੰਦਾ, ਕਈਆਂ ਦੇ ਤਾਂ ਉੱਪਰ ਲਿਖਿਆ ਹੋਇਆ ਟੋਕਨਾਂ ਤੇ, ਉਹ ਤਾਂ ਮੈਂ ਦੇਖ ਕੇ ਦੱਸ ਦਿੰਦਾ ਹੁੰਦਾ। ਬਾਕੀ ਸਾਰਾ ਬਾਇਓ ਡਾਟਾ ਇਹਨਾਂ ਦਾ ਆਪਣਾ ਕਾਪੀ ਤੇ ਲਿਖਿਆ ਹੁੰਦਾ ਵਾ, ਕੱਲੀ ਕੱਲੀ ਦਾ ਨੰਬਰ ਲਾ ਕੇ ਤੇ ਸਾਰਾ ਇਹਨਾਂ ਦਾ ਆਪਣੇ ਕੋਲੇ ਕੱਲੀ ਕੱਲੀ ਇਹਨਾਂ ਦੀ ਮਾਂ ਦਾ, ਨਾਨੀ ਦਾ, ਪੜਨਾਨੀ ਦਾ, ਪਿਓ ਦਾ, ਮਤਲਬ ਸਾਰਾ ਆਪਣੇ ਕੋਲੇ ਰਿਕਾਰਡ ਹੁੰਦਾ। ਸਾਰਾ ਰਿਕਾਰਡ ਰੱਖਣਾ ਵੀ ਵੀਰੇ ਜ਼ਰੂਰੀ ਆ, ਕਿਉਂਕਿ ਫੇਰ ਹੀ ਆਪਾਂ ਇਨਬਰੀਡਿੰਗ ਤੋਂ ਬਚ ਸਕਾਂਗੇ, ਨਹੀਂ ਤਾਂ ਆਪਾਂ ਇਨਬਰੀਡਿੰਗ ਫਿਰ ਹੋ ਜਾਂਦੀ ਆ ਫਾਰਮ ਤੇ, ਜਦੋਂ ਆਪਾਂ ਕਹਿ ਦਿੰਦੇ ਹਾਂ ਚੱਲ ਕੋਈ ਨਾ, ਲਿਖਣ ਨੂੰ ਕੀ ਆ, ਆਈਂ ਭਰ ਦੇ ਟੀਕਾ, ਤੇ ਉੱਦਾਂ ਨਹੀਂ ਕਰਨਾ ਚਾਹੀਦਾ ਵੀਰੇ। ਆਹ ਦੇਖ ਸਕਦੇ ਹੋ ਤੁਸੀਂ ਆਪਣੀਆਂ ਵੱਛੀਆਂ। ਧੰਨਵਾਦ ਦੋਸਤੋ।